ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਬਹੁਤ ਸ਼ਾਤਿਰ ਠੱਗ ਆਖਰ ਕਿਉਂ ਇੱਕ ਪਿੰਡ ਦੇ ਸਿੱਧੇ ਸਾਦੇ ਤੇ ਗਰੀਬ ਕਿਸਾਨ ਦੇ ਪੁੱਤਰ ਦੇ ਵਿਛਾਏ ਹੋਏ ਜਾਲ ਵਿੱਚ ਕਿਉਂ ਫਸ ਗਿਆ? ਇਹ ਕਹਾਣੀ ਪਿੰਡ ਦੇ ਗਰੀਬ ਕਿਸਾਨ ਦੇ ਪੁੱਤਰ ਤੇ ਚਾਰ ਠੱਗਾਂ ਦੀ ਹੈ। ਕਹਿੰਦੇ ਆ ਕਿ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਰਾਜ ਵਿੱਚ, ਇੱਕ ਪਿੰਡ ਵਿੱਚ ਗਰੀਬ ਕਿਸਾਨ ਨਾਜੂ ਸਿੰਘ ਤੇ ਉਸ ਦਾ ਪੁੱਤਰ ਜੈ ਸਿੰਘ ਖੇਤੀਬਾੜੀ ਦਾ ਕੰਮ ਕਰਦੇ। ਕਿਸਾਨ ਜੈ ਸਿੰਘ, ਨਾਜੂ ਸਿੰਘ ਤੇ ਉਸ ਦਾ ਪੁੱਤਰ ਜੈ ਸਿੰਘ ਆਰਥਿਕ ਪੱਖੋਂ ਬਹੁਤ ਹੀ ਗਰੀਬ ਸਨ। ਉਹ ਦਿਨ ਰਾਤ ਬਹੁਤ ਮਿਹਨਤ ਕਰਦੇ। ਅਚਾਨਕ ਇੱਕ ਦਿਨ ਕਿਸਾਨ ਨਾਜੂ ਸਿੰਘ ਦੀ ਮੌਤ ਹੋ ਗਈ ਤੇ ਉਸ ਦਾ ਪੁੱਤਰ ਜੈ ਸਿੰਘ, ਉਸ ਲਈ ਘਰ ਚਲਾਉਣਾ ਬਹੁਤ ਮੁਸ਼ਕਲ ਸੀ। ਕਹਿੰਦੇ ਆ ਕਿ ਉਸ ਵਕਤ ਰਾਜ ਵਿੱਚ ਚਾਰ ਠੱਗ ਵਿਅਕਤੀ ਸਨ ਜੋ ਬਹੁਤ ਵੱਡੀਆਂ ਵੱਡੀਆਂ ਠੱਗੀਆਂ ਕਰਦੇ। ਉਹਨਾਂ ਨੇ ਰਾਜ ਦੀ ਸਾਰੀ ਜਨਤਾ ਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਸੀ। ਅਕਸਰ ਹੀ ਉਹਨਾਂ ਦੀਆਂ ਸ਼ਿਕਾਇਤਾਂ ਰਾਜੇ ਨੂੰ ਰਾਜ ਦਰਬਾਰ ਵਿੱਚ ਮਿਲਦੀਆਂ, ਪਰ ਉਹ ਕਿਸੇ ਦੇ ਵੀ ਹੱਥ ਨਾ ਲੱਗਦੇ ਤੇ ਰਾਜੇ ਨੂੰ ਵੀ ਉਹਨਾਂ ਦਾ ਕੋਈ ਪਤਾ ਨਾ ਲੱਗਦਾ। ਇੱਕ ਦਿਨ ਰਾਜੇ ਨੇ ਰਾਜ ਮਹਿਲ ਵਿੱਚ ਆਈ ਜਨਤਾ ਨੂੰ ਕਿਹਾ, ਕੋਈ ਹੈ ਜੋ ਉਹਨਾਂ ਚਾਰ ਠੱਗਾਂ ਨੂੰ ਫੜ ਕੇ ਲਿਆਏ? ਤਾਂ ਜੈ ਸਿੰਘ ਨੇ ਰਾਜੇ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਚਾਰ ਠੱਗਾਂ ਨੂੰ ਨਿਸ਼ਚਿਤ ਹੀ ਫੜ ਕੇ ਲਿਆਵੇਗਾ, ਜੇਕਰ ਮਹਾਰਾਜ ਤੁਸੀਂ ਮੈਨੂੰ ਇੱਕ ਮੌਕਾ ਦੇਵੋ। ਤਾਂ ਰਾਜੇ ਨੇ ਉਸ ਨੂੰ ਇੱਕ ਮੋਹਰ ਤੇ ਇੱਕ ਘੋੜਾ ਦੇ ਕੇ ਚਾਰ ਠੱਗਾਂ ਨੂੰ ਲੱਭਣ ਲਈ ਭੇਜ ਦਿੱਤਾ। ਜੈ ਸਿੰਘ ਕੁਝ ਕੁ ਮੀਲ ਰਾਜ ਮਹਿਲ ਤੋਂ ਚੱਲ ਪਿਆ। ਬਹੁਤ ਜ਼ਿਆਦਾ ਧੁੱਪ ਹੋਣ, ਦੁਪਹਿਰ ਹੋਣ ਕਰਕੇ ਉਹ ਰਸਤੇ ਵਿੱਚ ਇੱਕ ਦਰਖਤ ਹੇਠ ਆਪਣਾ ਘੋੜਾ ਬੰਨ੍ਹ ਕੇ ਬੈਠ ਗਿਆ। ਜਦੋਂ ਉਹ ਦਰਖਤ ਹੇਠ ਬੈਠਾ ਹੋਇਆ ਸੀ ਤਾਂ ਉਸਨੇ ਦੂਰ ਤੋਂ ਦੇਖਿਆ, ਚਾਰ ਆਦਮੀ ਆ ਰਹੇ ਸੀ, ਜਿਨ੍ਹਾਂ ਨੂੰ ਦੇਖ ਕੇ, ਜਿਨ੍ਹਾਂ ਦੇ ਹਾਵ ਭਾਵ ਦੇਖ ਕੇ ਉਸ ਨੂੰ ਲੱਗਾ ਇਹ ਉਹੀ ਚਾਰ ਠੱਗ ਹਨ ਜਿਨ੍ਹਾਂ ਦੀ ਰਾਜੇ ਨੂੰ ਭਾਲ ਹੈ, ਜਿਨ੍ਹਾਂ ਦੀ ਰਾਜ ਵਿੱਚ ਚਰਚਾ ਹੋ ਰਹੀ ਹੈ, ਜਿਨ੍ਹਾਂ ਨੇ ਰਾਜ ਦੀ ਸਾਰੀ ਜਨਤਾ ਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ। ਉਸ ਨੇ ਉਹਨਾਂ ਨੂੰ ਨੇੜੇ ਆਉਂਦਾ ਵੇਖ ਕੇ, ਜੋ ਉਸ ਨੂੰ ਰਾਜੇ ਨੇ ਇੱਕ ਸੋਨੇ ਦੀ ਮੋਹਰ ਦਿੱਤੀ ਸੀ, ਨੂੰ ਉਸ ਨੇ ਆਪਣੀ ਪੋਟਲੀ ਵਿੱਚੋਂ ਕੱਢਿਆ ਤੇ ਘੋੜੇ ਦੀ ਪੂਛ ਹੇਠ ਰੱਖ ਦਿੱਤਾ। ਜਦੋਂ ਚਾਰੇ ਠੱਗ ਉਸ ਦੇ ਕੋਲ ਆਏ ਤਾਂ ਉਹਨਾਂ ਨੂੰ ਜੈ ਸਿੰਘ ਨੇ ਕਿਹਾ, ਮਾਮਾ ਜੀ, ਤੁਸੀਂ ਮੈਨੂੰ ਪਛਾਣਿਆ ਨਹੀਂ? ਮੈਂ ਤੁਹਾਡਾ ਭਾਂਜਾ ਜੈ ਸਿੰਘ ਹਾਂ। ਇਸ ਤੋਂ ਬਾਅਦ ਉਸ ਨੇ ਉਹਨਾਂ ਦੇ ਸਾਹਮਣੇ ਹੀ ਘੋੜੇ ਦੀ ਪੂਛ 'ਤੇ ਹੱਥ ਮਾਰਦਿਆਂ ਹੋਇਆਂ ਕਿਹਾ, ਘੋੜੇ, ਇੱਕ ਸੋਨੇ ਦੀ ਮੋਹਰ ਦੇ ਦੇ, ਦੇ ਦੇ ਘੋੜੇ, ਸੋਨੇ ਦੀ ਇੱਕ ਮੋਹਰ ਦੇ ਦੇ। ਘੋੜੇ ਦੀ ਪੂਛ ਚੱਕੀ, ਇੱਕ ਮੋਹਰ ਹੇਠਾਂ ਡਿੱਗ ਪਈ ਤਾਂ ਉਸ ਨੇ ਉਸ ਨੂੰ ਸੰਭਾਲ ਲਿਆ, ਸੰਭਾਲ ਕੇ ਆਪਣੀ ਪੋਟਲੀ ਵਿੱਚ ਬੰਨ੍ਹ ਲਿਆ। ਇਹ ਦੇਖ ਕੇ ਠੱਗਾਂ ਦੇ ਮਨ ਵਿੱਚ ਹੁਣ ਲਾਲਚ ਜਾਗ ਪਿਆ ਸੀ। ਉਹਨਾਂ ਨੇ ਜੈ ਸਿੰਘ ਨੂੰ ਕਿਹਾ, ਦੇਖ ਭਾਂਜੇ, ਸਾਨੂੰ ਤੇਰਾ ਘੋੜਾ ਬਹੁਤ ਪਸੰਦ ਆਇਆ ਹੈ, ਇਸ ਲਈ ਸਾਨੂੰ ਇਹ ਘੋੜਾ ਤੂੰ ਦੇ ਦੇ। ਤਾਂ ਜੈ ਸਿੰਘ ਨੇ ਕਿਹਾ, ਮਾਮੂ, ਇਹ ਘੋੜਾ ਮੈਂ ਨਹੀਂ ਵੇਚਣਾ। ਚਾਰੇ ਠੱਗ ਇੱਕੋ ਆਵਾਜ਼ ਵਿੱਚ ਫਿਰ ਬੋਲੇ, ਘੋੜਾ ਤਾਂ ਸਾਨੂੰ ਚਾਹੀਦਾ ਹੈ, ਚਾਹੇ ਕਿਸੇ ਵੀ ਕੀਮਤ 'ਤੇ। ਤੇ ਜੈ ਸਿੰਘ ਨੇ ਘੋੜੇ ਨੂੰ 4 ਗੁਣਾ ਵੱਧ ਕੀਮਤ 'ਤੇ ਚਾਰ ਠੱਗਾਂ ਨੂੰ ਵੇਚ ਦਿੱਤਾ। ਫਿਰ ਉਸ ਨੇ ਜਾਂਦੇ ਹੋਏ ਠੱਗਾਂ ਨੂੰ ਕਿਹਾ, ਘੋੜਾ ਸੰਭਾਲਣਾ ਬਹੁਤ ਮੁਸ਼ਕਲ ਕੰਮ ਹੈ, ਇਸ ਲਈ ਇਸ ਨੂੰ ਦਾਣੇ ਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਲੂਣ ਤੇ ਕੁਛ ਟਾਈਮ ਲਈ ਦੁਪਹਿਰ ਵੇਲੇ ਇਸ ਨੂੰ ਧੁੱਪ ਵਿੱਚ ਜ਼ਰੂਰ ਬੰਨ੍ਹਣਾ। ਚਾਰੇ ਠੱਗ ਜਦੋਂ ਘੋੜੇ ਨੂੰ ਘਰ ਲੈ ਗਏ, ਉਹਨਾਂ ਨੇ ਘੋੜੇ ਨੂੰ ਦਾਣੇ ਦੇ ਨਾਲ ਬਹੁਤ ਜ਼ਿਆਦਾ ਲੂਣ ਪਾਇਆ। ਉਸ ਨੂੰ ਜਦੋਂ ਬਹੁਤ ਸਿਖਰ ਦੁਪਹਿਰ ਹੋਈ ਤਾਂ ਥੋੜ੍ਹੇ ਟਾਈਮ ਲਈ ਧੁੱਪ ਵਿੱਚ ਬੰਨ੍ਹ ਦਿੱਤਾ, ਜਿਸ ਕਾਰਨ ਘੋੜਾ ਮਰ ਗਿਆ। ਘੋੜੇ ਦੇ ਮਰਨ ਕਾਰਨ ਚਾਰੇ ਠੱਗਾਂ ਨੂੰ ਹੁਣ ਬਹੁਤ ਗੁੱਸਾ ਆਇਆ। ਉਹ ਜੈ ਸਿੰਘ ਨੂੰ ਲੱਭਦੇ ਹੋਏ ਉਸ ਦੇ ਘਰ ਚਲੇ ਗਏ ਤੇ ਉਸ ਨੂੰ ਕਹਿਣ ਲੱਗੇ ਕਿ ਤੂੰ ਸਾਨੂੰ ਠੱਗ ਲਿਆ ਏ, ਘੋੜਾ ਤਾਂ ਮਰ ਗਿਆ ਏ। ਤਾਂ ਜੈ ਸਿੰਘ ਉੱਚੀ ਉੱਚੀ ਰੋਣ ਲੱਗਾ ਤੇ ਕਹਿਣ ਲੱਗਾ, ਤੁਸੀਂ ਮੇਰਾ ਘੋੜਾ ਕਿਵੇਂ ਮਾਰ ਦਿੱਤਾ? ਹਾਏ ਮੇਰਾ ਘੋੜਾ, ਮੈਂ ਬਹੁਤ ਲਾਡ ਪਿਆਰ ਨਾਲ ਸਾਂਭਿਆ ਪਾਲਿਆ ਸੀ, ਹਾਏ ਮੇਰਾ ਘੋੜਾ। ਉਸ ਨੇ ਫਿਰ ਚਾਰੇ ਠੱਗਾਂ ਨੂੰ ਪੁੱਛਿਆ ਕਿ ਘੋੜੇ ਨੂੰ ਕੀ ਹੋਇਆ? ਕਿਤੇ ਉਸ ਨੂੰ ਦਾਣੇ ਨਾਲ ਜ਼ਿਆਦਾ ਲੂਣ ਧੁੱਪ ਵਿੱਚ ਤਾਂ ਨਹੀਂ ਬੰਨ੍ਹਿਆ ਸੀ? ਚਾਰੇ ਠੱਗਾਂ ਨੇ ਕਿਹਾ, ਤੂੰ ਸਾਨੂੰ ਆਪ ਹੀ ਕਿਹਾ ਸੀ ਕਿ ਉਸ ਨੂੰ ਦਾਣੇ ਨਾਲ ਥੋੜ੍ਹਾ ਜ਼ਿਆਦਾ ਲੂਣ ਤੇ ਧੁੱਪ ਵਿੱਚ ਕੁਝ ਟਾਈਮ ਲਈ ਜ਼ਰੂਰ ਬੰਨ੍ਹਣਾ। ਤਾਂ ਜੈ ਸਿੰਘ ਰੋਂਦਾ ਰੋਂਦਾ ਹੋਇਆ ਬੋਲਿਆ ਤਾਂ ਹੀ ਘੋੜਾ ਮਰ ਗਿਆ। ਤੁਹਾਨੂੰ ਸ਼ਾਇਦ ਸੁਣਨ ਵਿੱਚ ਸਮਝ ਨਹੀਂ ਲੱਗੀ। ਮੈਂ ਤੁਹਾਨੂੰ ਕਿਹਾ ਸੀ ਇਸ ਨੂੰ ਦਾਣੇ ਨਾਲ ਥੋੜ੍ਹਾ ਜ਼ਿਆਦਾ ਲੂਣ ਤੇ ਕੁਝ ਟਾਈਮ ਲਈ ਧੁੱਪੇ ਨਾ ਬੰਨ੍ਹਣਾ। ਹੁਣ ਚਾਰੇ ਠੱਗਾਂ ਨੂੰ ਬਹੁਤ ਗੁੱਸਾ ਸੀ। ਉਹਨਾਂ ਸੋਚ ਲਿਆ ਸੀ, ਇਸ ਦੁਬਾਰਾ ਆਪਣੇ ਨਾਲ ਕੀਤੀ ਠੱਗੀ ਦਾ ਬਦਲਾ ਤਾਂ ਜ਼ਰੂਰ ਲਵਾਂਗੇ ਵਕਤ ਆਉਣ 'ਤੇ। ਹੁਣ ਇੱਕ ਦਿਨ ਜੈ ਸਿੰਘ ਲੱਕੜਾਂ ਇਕੱਠੀਆਂ ਕਰਨ ਲਈ ਜੰਗਲ ਵਿੱਚ ਗਿਆ। ਉੱਥੇ ਉਸ ਨੂੰ ਦੋ ਇੱਕੋ ਜਿਹੇ ਖਰਗੋਸ਼ ਦਿਖਾਈ ਦਿੱਤੇ। ਉਸ ਨੇ ਉਹ ਖਰਗੋਸ਼ ਘਰੇ ਲੈ ਆਂਦੇ। ਫਿਰ ਉਸ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਅੱਜ ਮੈਂ ਚਾਰ ਠੱਗਾਂ ਨੂੰ ਆਪਣੇ ਘਰ ਵਿੱਚ ਖਾਣੇ 'ਤੇ ਬੁਲਾਇਆ ਹੈ। ਇਸ ਲਈ ਤੂੰ ਬਹੁਤ ਸਵਾਦਿਸ਼ਟ ਵੰਨ-ਸੁਵੰਨੇ ਖਾਣ ਪਕਵਾਨ ਬਣਾਈਂ।" ਇਹ ਕਹਿ ਕੇ ਉਹ ਆਪਣੇ ਦੋ ਖਰਗੋਸ਼ਾਂ ਵਿੱਚੋਂ ਇੱਕ ਖਰਗੋਸ਼ ਲੈ ਕੇ ਜੰਗਲ ਵਿੱਚ ਉਸੇ ਰਸਤੇ ਵੱਲ ਚੱਲ ਪਿਆ, ਜਿਸ ਰਸਤੇ ਵਿੱਚ ਅਕਸਰ ਹੀ ਉਹ ਚਾਰੇ ਠੱਗ ਲੰਘਦੇ ਹੁੰਦੇ ਸੀ। ਉਸ ਨੂੰ ਰਸਤੇ ਵਿੱਚ ਉਹ ਚਾਰੇ ਠੱਗ ਮਿਲ ਗਏ। ਫਿਰ ਉਸ ਨੇ ਉਹਨਾਂ ਚਾਰੇ ਠੱਗਾਂ ਨੂੰ ਕਿਹਾ, "ਅੱਜ ਮੈਂ ਤੁਹਾਨੂੰ ਆਪਣੇ ਘਰ ਖਾਣੇ 'ਤੇ ਲੈ ਕੇ ਜਾਣਾ ਚਾਹੁੰਦਾ ਹਾਂ।" ਉਸ ਨੇ ਆਪਣੇ ਖਰਗੋਸ਼ ਨੂੰ ਕਿਹਾ, "ਤੂੰ ਘਰ ਜਾ ਕੇ ਮਾਂ ਨੂੰ ਸੁਨੇਹਾ ਦੇਣਾ ਕਿ ਮੇਰੇ ਮਾਮੇ ਅੱਜ ਆਪਣੇ ਘਰ ਆ ਰਹੇ ਨੇ, ਤੂੰ ਉਹਨਾਂ ਲਈ ਵੰਨ-ਸੁਵੰਨੇ ਖਾਣੇ ਤਿਆਰ ਕਰ।" ਇਹ ਕਹਿ ਕੇ ਉਹ ਠੱਗਾਂ ਨੂੰ ਕਹਿੰਦਾ ਹੈ ਕਿ ਮੈਂ ਘਰ ਵਿੱਚ ਲੱਕੜਾਂ ਲੈ ਕੇ ਜਾਣੀਆਂ ਨੇ ਤੇ ਮੈਂ ਕੁਝ ਦੇਰ ਲਈ ਲੱਕੜਾਂ ਇਕੱਠੀਆਂ ਕਰ ਲਾਂ, ਓਨੇ ਦੇਰ ਨੂੰ ਖਰਗੋਸ਼ ਘਰ ਸੁਨੇਹਾ ਪਹੁੰਚਾ ਦੇਵੇਗਾ ਤੇ ਆਪਣੇ ਜਾਣ ਤੋਂ ਪਹਿਲਾਂ ਖਾਣਾ ਤਿਆਰ ਹੋ ਜਾਵੇਗਾ। ਉਹ ਠੱਗਾਂ ਨੂੰ ਮੂਰਖ ਬਣਾ ਰਿਹਾ ਸੀ, ਕਿਉਂਕਿ ਖਰਗੋਸ਼ ਤਾਂ ਕੁਝ ਕੁ ਰਸਤੇ ਅੱਗੇ ਜਾ ਕੇ ਜੰਗਲ ਵਿੱਚ ਕਿਧਰੇ ਚਲਾ ਗਿਆ ਸੀ। ਫਿਰ ਜਦੋਂ ਚਾਰੇ ਠੱਗ ਤੇ ਜੈ ਸਿੰਘ ਘਰੇ ਪਹੁੰਚਿਆ ਤਾਂ ਚਾਰੇ ਠੱਗਾਂ ਨੇ ਦੇਖਿਆ ਕਿ ਜੋ ਉਹਨਾਂ ਨੇ ਜੰਗਲ ਵਿੱਚ ਖਰਗੋਸ਼ ਦੇਖਿਆ ਸੀ, ਉਸੇ ਨਾਲ ਦਾ ਇਹ ਖਰਗੋਸ਼ ਜੈ ਸਿੰਘ ਦੇ ਘਰ ਵਿੱਚ ਸੀ। ਠੱਗਾਂ ਨੇ ਸਮਝਿਆ ਕਿ ਉਹੀ ਖਰਗੋਸ਼ ਹੈ ਜਿਸ ਨੂੰ ਜੈ ਸਿੰਘ ਨੇ ਸੁਨੇਹਾ ਦਿੱਤਾ ਸੀ। ਜਦੋਂ ਉਹ ਘਰ ਅੱਗੇ ਗਏ ਤਾਂ ਉਹਨਾਂ ਦੀ ਭੈਣ, ਮਤਲਬ ਜੈ ਸਿੰਘ ਦੀ ਮਾਂ ਨੇ ਵੰਨ-ਸੁਵੰਨੇ ਸਵਾਦਿਸ਼ਟ ਖਾਣੇ ਤਿਆਰ ਕੀਤੇ ਹੋਏ ਸੀ। ਉਹਨਾਂ ਨੂੰ ਯਕੀਨ ਹੋ ਗਿਆ ਕਿ ਖਰਗੋਸ਼ ਨੇ ਉਹਨਾਂ ਦੀ ਭੈਣ ਨੂੰ ਆ ਕੇ ਸੁਨੇਹਾ ਦੇ ਦਿੱਤਾ ਹੈ।
ਜਦੋਂ ਉਹ ਖਾਣ ਲਈ ਬੈਠੇ ਤਾਂ ਜੈ ਸਿੰਘ ਵੀ ਉਹਨਾਂ ਦੇ ਨਾਲ ਖਾਣ ਲਈ ਬੈਠ ਗਿਆ। ਜੈ ਸਿੰਘ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਮੇਰੇ ਲਈ ਘਿਓ ਕਿੱਥੇ ਹੈ?" ਤਾਂ ਉਸ ਦੀ ਮਾਂ ਨੇ ਕਿਹਾ, "ਘਿਓ ਤਾਂ ਨਹੀਂ ਹੈ।" ਇਹ ਸੁਣਦਿਆਂ ਹੀ ਜੈ ਸਿੰਘ ਨੂੰ ਬਹੁਤ ਗੁੱਸਾ ਆਇਆ। ਉਸਨੇ ਚਾਕੂ ਫੜ ਕੇ ਆਪਣੀ ਮਾਂ ਦੇ ਗਲੇ ਤੇ ਮਾਰ ਦਿੱਤਾ ਤੇ ਬਹੁਤ ਸਾਰਾ ਖੂਨ ਵਹਿਣ ਲੱਗ ਪਿਆ। ਉਸ ਦੀ ਮਾਂ ਉੱਥੇ ਹੀ ਜ਼ਮੀਨ ਤੇ ਡਿੱਗ ਪਈ ਤੇ ਉਹ ਮਰ ਗਈ। ਇਹ ਦੇਖ ਕੇ ਚਾਰੇ ਠੱਗ ਬਹੁਤ ਹੈਰਾਨ ਸੀ। ਉਹਨਾਂ ਜੈ ਸਿੰਘ ਨੂੰ ਕਿਹਾ ਕਿ ਤੂੰ ਇਹ ਕੀ ਕੀਤਾ? ਜੈ ਸਿੰਘ ਨੇ ਕਿਹਾ, "ਮਾਮਾ ਜੀ, ਜਦੋਂ ਮੈਨੂੰ ਬਹੁਤ ਗੁੱਸਾ ਆਉਂਦਾ ਹੈ ਤਾਂ ਮੈਂ ਇਵੇਂ ਹੀ ਕਰਦਾ ਹਾਂ।" ਫਿਰ ਉਸਨੇ ਕੁਝ ਦਾਲ ਤੇ ਚੌਲ ਲੈ ਕੇ ਆਪਣੀ ਮਾਂ ਉੱਤੋਂ ਵਾਰ ਕੇ ਆਕੜ ਬੱਕੜ ਬੋਲਣਾ ਸ਼ੁਰੂ ਕਰ ਦਿੱਤਾ। ਉਸ ਦੀ ਮਾਂ ਉੱਠ ਕੇ ਖੜ੍ਹੀ ਹੋ ਗਈ। ਚਾਰੇ ਠੱਗ ਇਹ ਦੇਖ ਕੇ ਬਹੁਤ ਹੈਰਾਨ ਸੀ, ਬਲਕਿ ਜੈ ਸਿੰਘ ਨੇ ਪਹਿਲਾਂ ਬਣਾਈ ਹੋਈ ਚਾਲ ਦੇ ਤਹਿਤ ਬੱਕਰੇ ਦਾ ਖੂਨ ਥੈਲੀ ਵਿੱਚ ਪਾ ਕੇ ਆਪਣੀ ਮਾਂ ਦੇ ਗਲੇ ਦੇ ਨਾਲ ਬੰਨ੍ਹਿਆ ਹੋਇਆ ਸੀ। ਹੁਣ ਚਾਰੇ ਠੱਗ ਬਹੁਤ ਹੈਰਾਨ ਸੀ। ਉਹਨਾਂ ਨੇ ਜੈ ਸਿੰਘ ਨੂੰ ਪੁੱਛਿਆ ਕਿ ਇੱਕ ਮਰ ਚੁੱਕਿਆ ਇਨਸਾਨ ਜਿੰਦਾ ਕਿਵੇਂ ਹੋ ਸਕਦਾ ਹੈ? ਸਾਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ, ਬਸ ਆਖਰੀ ਵਾਰ ਹੈ, ਸਾਨੂੰ ਤੇਰਾ ਇਹ ਖਰਗੋਸ਼ ਤੇ ਨਾਲੇ ਤੂੰ ਸਾਨੂੰ ਇਹ ਦੱਸ ਕਿ ਮਰੇ ਹੋਏ ਇਨਸਾਨ ਨੂੰ ਜਿੰਦਾ ਕਿਵੇਂ ਕੀਤਾ ਜਾਂਦਾ ਹੈ। ਫਿਰ ਜੈ ਸਿੰਘ ਨੇ ਕੁਝ ਦਾਲ ਤੇ ਚੌਲ ਚਾਰੇ ਠੱਗਾਂ ਨੂੰ ਦਿੰਦੇ ਹੋਏ ਤੇ ਇੱਕ ਕਾਗਜ਼ ਉੱਤੇ ਅੱਕੜ ਬੱਕੜ ਵਰਗੇ ਕੁਝ ਅੱਖਰ ਲਿਖ ਕੇ ਦਿੱਤੇ ਤੇ ਕਿਹਾ, ਜੇਕਰ ਕੋਈ ਇਨਸਾਨ ਮਰ ਜਾਵੇ, ਆਹ ਦਾਲ ਚੌਲ ਉਸ ਉੱਪਰੋਂ ਵਾਰ ਦੇਣਾ ਤੇ ਆਹ ਸ਼ਬਦ ਬੋਲ ਦੇਣਾ, ਜਿਸ ਨਾਲ ਮਰਿਆ ਵਿਅਕਤੀ ਜ਼ਿੰਦਾ ਹੋ ਜਾਂਦਾ ਹੈ। ਹੁਣ ਚਾਰੇ ਠੱਗ ਆਪਣੇ ਘਰ ਚਲੇ ਗਏ। ਉਹ ਅਗਲੇ ਦਿਨ ਤੇ ਆਪਣੇ ਨਾਲ ਉਹ ਖਰਗੋਸ਼ ਲੈ ਗਏ। ਉਹ ਅਗਲੇ ਦਿਨ ਜਦੋਂ ਠੱਗੀ ਕਰਨ ਲਈ ਗਏ ਤਾਂ ਉਹ ਆਪਣਾ ਖਰਗੋਸ਼ ਵੀ ਨਾਲ ਲੈ ਗਏ। ਉਹਨਾਂ ਨੇ ਖਰਗੋਸ਼ ਨੂੰ ਕਿਹਾ, ਜਾ ਤੂੰ ਸਾਡੀਆਂ ਪਤਨੀਆਂ ਨੂੰ ਜਾ ਕੇ ਸੁਨੇਹਾ ਦੇ, ਉਹ ਸਾਡੇ ਲਈ ਖਾਣਾ ਤਿਆਰ ਕਰਨ। ਇਹ ਕਹਿ ਕੇ ਉਹ ਕੰਮ ਲੱਗ ਗਏ। ਖਰਗੋਸ਼ ਕਿਧਰੇ ਜੰਗਲ ਵਿੱਚ ਹੋਰ ਵੜ ਗਿਆ।
ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਨਾ ਤਾਂ ਉਹਨਾਂ ਦੀਆਂ ਪਤਨੀਆਂ ਕੋਲ ਖਰਗੋਸ਼ ਆਇਆ ਤੇ ਨਾ ਹੀ ਉਹਨਾਂ ਖਾਣਾ ਤਿਆਰ ਕੀਤਾ। ਪਰ ਠੱਗਾਂ ਨੂੰ ਲੱਗਾ ਕਿ ਉਹਨਾਂ ਦੀਆਂ ਪਤਨੀਆਂ ਨੇ ਖਰਗੋਸ਼ ਦਾ ਖਿਆਲ ਨਹੀਂ ਕੀਤਾ ਹੋਣਾ, ਅਣਗਹਿਲੀ ਕੀਤੀ ਹੋਣੀ ਆ, ਇਸ ਕਰਕੇ ਖਾਣਾ ਵੀ ਨਹੀਂ ਬਣਾਇਆ ਹੋਣਾ। ਇਸ ਲਈ ਉਹ ਬਹੁਤ ਗੁੱਸੇ ਵਿੱਚ ਸੀ। ਚਾਰੇ ਠੱਗਾਂ ਨੇ ਆਪਣੀਆਂ ਆਪਣੀਆਂ ਪਤਨੀਆਂ ਦੇ ਗਲੇ 'ਤੇ ਚਾਕੂ ਨਾਲ ਵਾਰ ਕੀਤੇ ਤੇ ਉਹ ਮਰ ਗਈਆਂ। ਹੁਣ ਚਾਰੇ ਠੱਗਾਂ ਨੇ ਉਹ ਚੌਲ ਤੇ ਦਾਲ ਜੋ ਉਹਨਾਂ ਨੂੰ ਜੈ ਸਿੰਘ ਨੇ ਦਿੱਤੀ ਸੀ, ਉਹਨਾਂ ਦੇ ਉੱਤੋਂ ਵਾਰ ਕੇ ਤੇ ਜੋ ਸ਼ਬਦ ਉਸਨੇ ਪਰਚੀ ਉੱਤੇ ਲਿਖ ਕੇ ਦਿੱਤੇ ਸੀ ਨੂੰ ਬੋਲਣ ਲੱਗੇ, ਪਰ ਉਹ ਜਿੰਦਾ ਨਾ ਹੋਈਆਂ, ਉਹ ਤਾਂ ਮਰ ਚੁੱਕੀਆਂ ਸੀ। ਹੁਣ ਠੱਗਾਂ ਦਾ ਗੁੱਸਾ ਸਾਰੀਆਂ ਹੱਦਾਂ ਪਾਰ ਕਰ ਚੁੱਕਾ ਸੀ। ਉਹਨਾਂ ਨੇ ਜੈ ਸਿੰਘ ਨੂੰ ਮਾਰਨ ਦਾ ਫੈਸਲਾ ਕੀਤਾ। ਉਹ ਚਾਰੇ ਹੀ ਜੈ ਸਿੰਘ ਦੇ ਘਰ ਵੱਲ ਆ ਰਹੇ ਸੀ। ਆ ਗਏ ਤੇ ਜਦੋਂ ਉਹਨਾਂ ਨੇ ਜੈ ਸਿੰਘ ਦੇ ਘਰ ਆਏ ਤਾਂ ਜੈ ਸਿੰਘ ਦੀ ਮਾਂ ਉੱਚੀ ਉੱਚੀ ਰੋ ਰਹੀ ਸੀ। ਠੱਗਾਂ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਦੇਖੋ, ਮੇਰੇ ਪੁੱਤਰ ਉੱਪਰ ਮੱਖੀਆਂ ਭਿਣਕ ਰਹੀਆਂ ਹਨ, ਮੇਰੇ ਪੁੱਤਰ ਦੀ ਮੌਤ ਹੋ ਗਈ ਹੈ। ਹਾਲਾਂਕਿ ਉਹ ਆਪਣਾ ਸਾਹ ਘੁੱਟ ਕੇ ਬੈਠਾ ਸੀ ਤੇ ਉਸਨੇ ਆਪਣੇ ਪਿੰਡੇ ਉੱਤੇ ਗੁੜ ਦਾ ਲੇਪ ਕੀਤਾ ਹੋਇਆ ਸੀ, ਜਿਸ ਕਾਰਨ ਮੱਖੀਆਂ ਉਸ ਉੱਪਰ ਭਿਣ ਭਣਾ ਰਹੀਆਂ ਸੀ। ਹੁਣ ਮਾਮਿਆਂ ਦਾ ਗੁੱਸਾ ਠੰਡਾ ਹੋ ਗਿਆ। ਉਹ ਆਪਣੀ ਭੈਣ ਨੂੰ ਕਹਿਣ ਲੱਗੇ, ਅਸੀਂ ਇਸ ਲਈ ਅਰਥੀ ਤਿਆਰ ਕਰੀਏ। ਅੱਗੋਂ ਉਹਨਾਂ ਦੀ ਭੈਣ ਨੇ ਜਵਾਬ ਦਿੱਤਾ ਕਿ ਸਾਡੇ ਅਰਥੀ ਮਾਂ ਤਿਆਰ ਕਰਦੀ ਹੈ, ਇਸ ਲਈ ਮੈਂ ਆਪੇ ਹੀ ਤਿਆਰ ਕਰ ਲੈਂਦੀ ਹਾਂ। ਫਿਰ ਉਸਨੇ ਅਰਥੀ ਖੁਦ ਤਿਆਰ ਕਰਕੇ ਘੜੀ ਹੋਈ ਸਾਜ਼ਿਸ਼ ਤਹਿਤ ਜੈ ਸਿੰਘ ਨੂੰ ਪੋਲਾ ਜਿਹਾ ਬੰਨ੍ਹ ਦਿੱਤਾ ਤੇ ਉਸਨੇ ਆਪਣੇ ਚਾਰੇ ਭਰਾਵਾਂ ਨੂੰ ਕਿਹਾ ਕਿ ਸਾਡੇ ਲਾਸ਼ ਨੂੰ ਨਹਿਰ ਵਿੱਚ ਵਹਾ ਦਿੱਤਾ ਜਾਂਦਾ ਹੈ ਤੇ ਨਾਲੇ ਜਦੋਂ ਅਰਥੀ ਚੁੱਕ ਕੇ ਲਿਜਾਂਦੇ ਨੇ ਤਾਂ ਉਸ ਨੂੰ ਇੱਕ ਘੰਟੇ ਲਈ ਰਸਤੇ ਵਿੱਚ ਰੱਖ ਕੇ ਆਪ ਆਸ-ਪਾਸੇ ਹੋ ਜਾਣ ਦਾ ਰਿਵਾਜ ਹੈ। ਚਾਰੇ ਠੱਗ ਉਸ ਅਰਥੀ ਨੂੰ ਚੁੱਕ ਕੇ ਲੈ ਗਏ। ਉਹਨਾਂ ਨੇ ਲਾਸ਼ ਨੂੰ ਆਪਣੀ ਭੈਣ ਦੇ ਦੱਸੇ ਮੁਤਾਬਕ ਰਸਤੇ ਵਿੱਚ ਰੱਖ ਦਿੱਤਾ ਤੇ ਆਪ ਆਸੇ-ਪਾਸੇ ਹੋ ਗਏ। ਜੈ ਸਿੰਘ ਨੇ ਰਾਹ ਜਾਂਦੇ ਕਿਸੇ ਵਿਅਕਤੀ ਨੂੰ ਕਿਹਾ ਮੈਨੂੰ ਕਿਸੇ ਨੇ ਜਾਣ ਬੁੱਝ ਕੇ ਇਸ ਅਰਥੀ ਨਾਲ ਬੰਨ੍ਹ ਦਿੱਤਾ ਹੈ, ਤੁਸੀਂ ਮੈਨੂੰ ਖੋਲ੍ਹ ਦੇਵੋ। ਉਸ ਰਾਹਗੀਰ ਨੇ ਉਸ ਨੂੰ ਖੋਲ੍ਹ ਦਿੱਤਾ। ਜੈ ਸਿੰਘ ਨੇ ਆਪਣੇ ਭਾਰ ਮੁਤਾਬਕ ਇੱਕ ਪੁਤਲਾ ਬਣਾ ਕੇ ਉਸ ਕਫਨ ਵਿੱਚ ਵਲੇਟ ਕੇ ਉਸ ਅਰਥੀ ਉੱਤੇ ਬੰਨ੍ਹ ਦਿੱਤਾ। ਹੁਣ ਚਾਰੇ ਠੱਗ ਉਹ ਅਰਥੀ ਚੁੱਕ ਕੇ ਨਹਿਰ ਵਿੱਚ ਵਹਾ ਦਿੱਤੀ। ਪਰ ਜਦੋਂ ਉਹ ਵਾਪਸ ਪਰਤ ਕੇ ਘਰ ਆਏ ਤਾਂ ਅੱਗੇ ਜੈ ਸਿੰਘ ਘਰ ਵਿੱਚ ਬੈਠਾ ਹੋਇਆ ਸੀ, ਨੂੰ ਦੇਖ ਕੇ ਬਹੁਤ ਹੈਰਾਨ ਹੋਏ। ਤਾਂ ਜੈ ਸਿੰਘ ਨੂੰ ਚਾਰੇ ਠੱਗਾਂ ਨੇ ਪੁੱਛਿਆ, "ਭਾਂਜੇ, ਅਸੀਂ ਤੈਨੂੰ ਪਾਣੀ ਵਿੱਚ ਵਹਾ ਕੇ ਆਏ ਹਾਂ, ਤੂੰ ਜਿੰਦਾ ਕਿਵੇਂ ਹੋ ਗਿਆ?" ਤਾਂ ਜੈ ਸਿੰਘ ਨੇ ਦੱਸਿਆ, "ਮਾਮੂ ਜੀ, ਜੇਕਰ ਕੋਈ ਉਸੇ ਟਾਈਮ ਪਾਣੀ ਵਿੱਚ ਅਰਥੀ ਵਹਾ ਦੇਵੇ ਤੇ ਉਸੇ ਟਾਈਮ ਹੀ ਦੂਸਰਾ ਵਿਅਕਤੀ ਪਾਣੀ ਵਿੱਚ ਛਾਲ ਮਾਰ ਦੇਵੇ ਤਾਂ ਅਰਥੀ ਵਾਲਾ ਵਿਅਕਤੀ ਵੀ ਜ਼ਿੰਦਾ ਹੋ ਜਾਂਦਾ ਹੈ ਤੇ ਦੂਸਰਾ ਵਿਅਕਤੀ ਜੇਕਰ ਉਸ ਦੀ ਪਤਨੀ ਵੀ ਮਰੀ ਹੋਵੇ, ਉਹ ਵੀ ਜ਼ਿੰਦਾ ਹੋ ਜਾਂਦੀ ਹੈ ਤੇ ਉਸ ਵਿਅਕਤੀ ਦੀ ਉਮਰ ਦੁੱਗਣੀ ਹੋ ਜਾਂਦੀ ਹੈ। ਜਦੋਂ ਤੁਸੀਂ ਮੇਰੀ ਅਰਥੀ ਨੂੰ ਪਾਣੀ ਵਿੱਚ ਸੁੱਟਿਆ ਤਾਂ ਉਸੇ ਵਕਤ ਇੱਕ ਵਿਅਕਤੀ ਨੇ ਨਦੀ ਦੇ ਪਾਣੀ ਵਿੱਚ ਕਿਧਰੇ ਛਾਲ ਮਾਰੀ ਸੀ, ਜਿਸ ਕਰਕੇ ਮੈਂ ਜਿੰਦਾ ਹੋ ਗਿਆ।" ਹੁਣ ਚਾਰੇ ਠੱਗਾਂ ਨੇ ਸੋਚ ਲਿਆ। ਹੁਣ ਚਾਰੇ ਉਹਨਾਂ ਨੇ ਉਹ ਆਪੋ ਆਪਣੀਆਂ ਪਤਨੀਆਂ ਨੂੰ ਜਿੰਦਾ ਕਰਨਾ ਚਾਹੁੰਦੇ ਸੀ। ਇਸ ਲਈ ਉਹਨਾਂ ਨੇ ਆਪਣੇ ਘਰੇ ਜਾ ਕੇ ਆਪਣੇ ਦੋ ਭਰਾਵਾਂ ਨੂੰ ਮਾਰ ਕੇ ਅਰਥੀਆਂ ਉੱਤੇ ਬੰਨ੍ਹ ਕੇ ਨਦੀ ਵਿੱਚ ਤਾਰਨ ਦਾ ਤੇ ਦੂਸਰੇ ਦੋ ਭਰਾਵਾਂ ਵੱਲੋਂ ਨਦੀ ਵਿੱਚ ਛਾਲ ਮਾਰਨ ਦਾ ਫੈਸਲਾ ਲਿਆ, ਤਾਂ ਕਿ ਆਪਣੇ ਚਾਰੇ ਭਰਾਵਾਂ ਦੀਆਂ ਪਤਨੀਆਂ ਵੀ ਜਿੰਦਾ ਹੋ ਜਾਣਗੀਆਂ ਤੇ ਆਪਣੀ ਵੀ ਉਮਰ ਦੁੱਗਣੀ ਹੋ ਜਾਵੇਗੀ। ਹੁਣ ਉਹਨਾਂ ਵਿੱਚੋਂ ਦੋ ਭਰਾਵਾਂ ਨੂੰ ਮਾਰ ਕੇ ਦੋ ਨੂੰ ਅਰਥੀਆਂ ਉੱਤੇ ਬੰਨ੍ਹ ਦਿੱਤਾ ਤੇ ਦੂਸਰੇ ਦੋ ਭਰਾਵਾਂ ਨੇ ਨਦੀ ਵਿੱਚ ਵਹਾ ਕੇ ਦੂਸਰੇ ਦੋ ਭਰਾਵਾਂ ਵੱਲੋਂ ਉਸੇ ਵਕਤ ਨਦੀ ਵਿੱਚ ਛਾਲ ਮਾਰ ਦਿੱਤੀ। ਇਸੇ ਤਰ੍ਹਾਂ ਚਾਰੇ ਠੱਗ ਮਰ ਗਏ। ਜੈ ਸਿੰਘ ਦੀ ਇਸ ਸਮਝਦਾਰੀ ਨੂੰ ਦੇਖਦਿਆਂ ਹੋਇਆਂ ਰਾਜਾ ਬਹੁਤ ਖੁਸ਼ ਹੋਇਆ ਤੇ ਉਸ ਰਾਜੇ ਦੀ ਕੋਈ ਔਲਾਦ ਨਹੀਂ ਸੀ। ਉਸ ਨੇ ਜੈ ਸਿੰਘ ਨੂੰ ਆਪਣਾ ਪੁੱਤਰ, ਆਪਣੀ ਸੰਤਾਨ ਘੋਸ਼ਿਤ ਕਰ ਦਿੱਤਾ। ਇਸ ਤਰ੍ਹਾਂ ਜੈ ਸਿੰਘ ਤੇ ਉਸ ਦੇ ਮਾਂ ਦੀ ਸਾਰੀ ਜ਼ਿੰਦਗੀ ਦੀ ਗਰੀਬੀ ਸਦਾ ਸਦਾ ਲਈ ਕੱਟੀ ਗਈ। ਅਗਰ ਆਪ ਸਭ ਨੂੰ ਮੇਰੀ ਇਹ ਕਹਾਣੀ ਪਸੰਦ ਆਈ ਤਾਂ please like, subscribe and share to my channel. Thank you.